ਹਾਂਜੀ, ਕੀ ਹਾਲ ਚਾਲ ਆ ਦੋਸਤੋ? ਸਵਾਗਤ ਕਰਦਾ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜਿਹੜਾ ਕੋਈ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਜ਼ਰੂਰ subscribe ਕਰੋ ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ sindhi ਨਸਲ ਦੀ ਘੋੜੀ ਲੈ ਕੇ ਆਏ ਹਾਂ ਸੇਲ ਲਈ। ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ। ਘੋੜੀ ਦਾ ਕੱਦ 58 ਇੰਚ ਹੈ ਤੇ ਮੌਕੇ ਦੀ ਘੋੜੀ ਖਾਲੀ ਹੈ। 58 ਇੰਚ ਕੱਦ ਹੈ ਘੋੜੀ ਦਾ, ਮੌਕੇ ਦੀ ਘੋੜੀ ਖਾਲੀ ਹੈ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਮਾਲਕ ਨਾਲ ਸੰਪਰਕ ਕਰ ਸਕਦਾ। 70,000 ਰੁਪਇਆ ਬਾਈ ਹੋਰੀ ਇਸ ਦਾ ਮੁੱਲ ਕਰਦੇ ਆ। ਬਾਲ ਭੋਰੀਆਂ ਦੀ ਘੋੜੀ ਸਾਫ਼ ਹੈ, ਸਵਾਰੀ ਦੀ ਘੋੜੀ ਪਾਸ ਹੈ। ਜੇ ਕਿਸੇ ਵੀਰ ਨੇ ਘੋੜੀ ਲੈਣੀ ਹੋਵੇ, ਮਾਲਕ ਨਾਲ ਸੰਪਰਕ ਕਰ ਸਕਦਾ। ਮਾਲਕ ਦਾ ਕੰਟੈਕਟ ਨੰਬਰ ਸਕਰੀਨ ਉੱਤੇ ਸ਼ੋਅ ਕੀਤਾ ਹੋਇਆ। ਜੇ ਕਿਸੇ ਵੀਰ ਨੇ ਸਾਡੇ YouTube channel ਤੇ ਐਡ ਕਰਾਉਣੀ ਹੋਵੇ ਤਾਂ ਸਾਡਾ WhatsApp number screen ਉੱਪਰ ਸ਼ੋਅ ਹੋ ਰਿਹਾ। ਸਾਨੂੰ WhatsApp ਤੇ ਫੋਟੋ ਵੀਡੀਓ ਡਿਟੇਲ ਭੇਜ ਕੇ ਐਡ ਕਰਵਾ ਸਕਦਾ। ਜਿਹੜਾ ਕੋਈ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਜ਼ਰੂਰ subscribe ਕਰਿਓ ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ subscribe ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।